Dhan dhan Ramdas gur jin siriya tinesawariya। ਇਤਿਹਾਸ ਦੀ ਇੱਕ ਬਹੁਤ ਹੀ ਪਿਆਰੀ sakhi, ਜਿਸ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਇੱਕ ਦਿਨ ਦੀ ਸੇਵਾ ਜਿਸ ਇਨਸਾਨ ਨੇ ਕੀਤੀ, ਉਸ ਨੂੰ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ, ਕਿਵੇਂ ਉਸ ਦਾ ਪਾਰ ਉਤਾਰਾ ਕੀਤਾ। ਜਦੋਂ ਸਤਿਗੁਰੂ ਜੀ ਅੰਮ੍ਰਿਤਸਰ ਸਰੋਵਰ ਦਾ ਕੰਮ ਕਰਾ ਰਹੇ ਸੀ ਅਤੇ ਆਲੇ ਦੁਆਲੇ ਜਦੋਂ ਸਤਿਗੁਰੂ ਜੀ ਨੇ ਅੰਮ੍ਰਿਤਸਰ ਨਗਰ ਵਸਾਇਆ, ਉਸ ਸਮੇਂ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਸਤਿਗੁਰੂ ਜੀ ਨੇ ਅੱਸੀ ਤਰ੍ਹਾਂ ਦੇ ਕਾਰੀਗਰ ਉੱਥੇ ਰੱਖੇ ਹੋਏ ਸਨ। ਅੱਸੀ ਤਰ੍ਹਾਂ ਦੇ ਜੋ ਕਾਰੀਗਰ ਸੀ, ਚਾਹੇ ਉਹ ਤਰਖਾਣ ਦਾ ਕੰਮ ਕਰਦੇ ਸੀ, ਚਾਹੇ ਕੋਈ ਰਾਜਗਿਰੀ ਦਾ ਸੀ, ਹਰ ਤਰ੍ਹਾਂ ਦੇ ਕਹਿ ਲਓ ਵੀ ਕਾਰੀਗਰ ਸਤਿਗੁਰੂ ਜੀ ਨੇ ਉੱਥੇ ਰੱਖੇ ਹੋਏ ਸਨ। ਉਹਨਾਂ ਨੂੰ ਜਗ੍ਹਾ ਦਿੱਤੀ ਅਤੇ ਉਹ ਨਗਰ ਵਸਾਇਆ। ਉਸ ਸਮੇਂ ਇਤਿਹਾਸ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕੋਲ ਗੁਰਤਾ ਗੱਦੀ ਹੈ ਜੋ ਥੋੜ੍ਹੇ ਸਮੇਂ ਲਈ ਰਹੀ, ਥੋੜ੍ਹੇ ਸਾਲਾਂ ਲਈ ਰਹੀ। ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਨੂੰ ਬੁਲਾ ਕੇ ਕਿਹਾ ਕਿ ਬਾਬਾ ਬੁੱਢਾ ਜੀ, ਆਪਣੇ ਕੋਲੇ ਸਮਾਂ ਬਹੁਤ ਘੱਟ ਹੈ, ਕੰਮ ਬਹੁਤ ਜ਼ਿਆਦਾ ਹੈ, ਇਸ ਕਰਕੇ ਤੁਸੀਂ ਇਸ ਤਰ੍ਹਾਂ ਕਰੋ ਕਿ ਜਿਹੜੇ ਸਿੱਖ ਸੇਵਾ ਦੇ ਨਾਲ ਕੰਮ ਕਰ ਰਹੇ ਹਨ, ਭਾਵਨਾ ਦੇ ਨਾਲ ਕੰਮ ਕਰ ਰਹੇ ਹਨ, ਉਹਨਾਂ ਨੂੰ ਕਰਨ ਦਿਓ ਅਤੇ ਦਿਹਾੜੀ ਤੇ ਨਾ ਹੋਰ ਬੰਦੇ ਲਿਆਓ। ਬਾਬਾ ਬੁੱਢਾ ਜੀ ਨੇ ਕਿਹਾ ਕਿ ਸਤਿਗੁਰੂ ਜੀ ਸਤ ਵਚਨ। ਉਸ ਤੋਂ ਬਾਅਦ ਇੱਕ ਜੋ ਦਿਹਾੜੀਦਾਰ ਸੀ, ਉਹ ਇੱਕ ਮੁਸਲਮਾਨ ਵਿਅਕਤੀ ਸੀ, ਉਸ ਦਾ ਨਾਂ ਇਤਿਹਾਸ ਦੇ ਵਿੱਚ ਆਇਆ ਹੈ ਨੂਰਾ। ਉਹਦੇ ਕੋਲ ਕੀ ਸੀ? ਇੱਕ ਗੱਡਾ ਸੀ ਤੇ ਇੱਕ ਖੋਤੀ ਸੀ। ਉਹ ਕੀ ਕਰਦਾ ਸੀਗਾ? ਨੂਰਦੀਨ ਦੀ ਸਰਾਂ ਤੋਂ ਲੈ ਕੇ ਨਾ ਗੁਰੂ ਜੀ ਦੇ ਦਰਬਾਰ ਤੱਕ ਇੱਟਾਂ, ਰੋੜੇ ਤੇ ਗਾਰੇ ਢੋਂਦਾ ਸੀਗਾ। ਰੋਜ਼ ਇਸੇ ਤਰ੍ਹਾਂ ਹੀ ਸੇਵਾ ਚੱਲ ਰਹੀ ਸੀ ਤੇ ਸ਼ਾਮ ਨੂੰ ਜਦੋਂ ਸਾਰੇ ਸੇਵਾ ਕਰਕੇ ਜਾਂ ਦਿਹਾੜੀ ਕਰਕੇ ਮਜ਼ਦੂਰ ਜਾਂਦੇ ਸਨ, ਜਿਨ੍ਹਾਂ ਦੀ ਮਜ਼ਦੂਰੀ ਹੁੰਦੀ ਸੀ, ਉਹ ਬਾਬਾ ਬੁੱਢਾ ਜੀ ਆਪਣੇ ਹੱਥੀਂ ਸਾਰਿਆਂ ਨੂੰ ਉਹਨਾਂ ਦੇ ਜੋ ਪੈਸੇ ਹੁੰਦੇ ਸਨ ਦੇ ਦਿੰਦੇ ਸਨ ਅਤੇ ਜਿਹੜੇ ਸੇਵਾ ਭਾਵਨਾ ਨਾਲ ਗੁਰਸਿੱਖ ਸੇਵਾ ਕਰਦੇ ਸਨ, ਉਹਨਾਂ ਨੂੰ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨਾ ਆਪਣੇ ਹੱਥੀਂ ਸੇਵਾ, ਪ੍ਰਸ਼ਾਦ ਅਤੇ ਅਸੀਸਾਂ ਦਿੰਦੇ ਸਨ। ਇੱਕ ਦਿਨ ਜੋ ਮੁਸਲਮਾਨ ਨੂਰਾ ਸੀ, ਉਸ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਇਹ ਸਿੱਖ ਬਿਨਾਂ ਪੈਸਾ ਲਏ ਸੇਵਾ ਕਰਦੇ ਹਨ, ਨਿਸਵਾਰਥ ਸੇਵਾ ਕਰਦੇ ਹਨ, ਇਹਨਾਂ ਨੂੰ ਕੋਈ ਸਵਾਰਥ ਨਹੀਂ ਤੇ ਇਹਨਾਂ ਦੇ ਚਿਹਰੇ ਦਗਦਗ ਕਰਦੇ ਹਨ, ਚਿਹਰੇ ਤੇ ਕਿੰਨਾ ਨੂਰ ਹੈ, ਮੁਸਕਰਾਉਂਦੇ ਰਹਿੰਦੇ ਹਨ, ਇਹਨਾਂ ਦੇ ਘਰਾਂ ਦੇ ਵਿੱਚ ਕਿੰਨੀ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਹੋਏਗੀ। ਕਿਉਂ ਨਾ ਮੈਂ ਵੀ ਸਤਿਗੁਰੂ ਦੀ ਇੱਕ ਦਿਨ ਦੀ ਸੇਵਾ ਕਰਾਂ ਅਤੇ ਸਤਿਗੁਰੂ ਤੋਂ ਸਤਿਗੁਰੂ ਦਾ ਪਿਆਰ ਮੰਗ ਲਵਾਂ। ਉਹ ਆਪਣੇ ਮਨ ਵਿੱਚ ਸੋਚਦਾ ਹੈ, ਕਿਉਂਕਿ ਜੋ ਨੂਰਾ ਸੀਗਾ ਉਹ ਮਹਿਸੂਸ ਕਰਦਾ ਸੀ ਉਹਦੇ ਘਰ ਦੇ ਵਿੱਚ ਗਰੀਬੀ ਵੀ ਬਹੁਤ ਸੀ ਅਤੇ ਉਹ ਕਹਿੰਦਾ ਸੀ, ਮੇਰੇ ਘਰ ਵਿੱਚ ਐਨੀ ਦਲਿੱਦਰ, ਐਨਾ ਦੁੱਖ, ਐਨੀਆਂ ਮੁਸ਼ਕਲਾਂ ਹਨ, ਪਰ ਇਹ ਜੋ ਗੁਰੂ ਦੇ ਸਿੱਖ ਹਨ, ਇਹ ਹਮੇਸ਼ਾ ਹੀ ਮੁਸਕਰਾਉਂਦੇ ਰਹਿੰਦੇ ਹਨ। ਇੱਕ ਇੱਕ ਦਿਨ ਉਸਨੇ ਕੀ ਕੀਤਾ, ਆਪਣੇ ਮਨ ਦੇ ਵਿੱਚ ਸੋਚਦਾ ਹੈ ਕਿ ਮੈਂ ਅੱਜ ਦਿਹਾੜੀ ਕਰਕੇ ਨਾ ਸਤਿਗੁਰੂ ਤੋਂ ਪੈਸੇ ਨਹੀਂ ਲੈਣੇ, ਅੱਜ ਮੈਂ ਸਤਿਗੁਰੂ ਦਾ ਪਿਆਰ ਲੈਣਾ ਹੈ। ਫਿਰ ਉਸਨੇ ਕੀ ਕੀਤਾ, ਸਾਰਾ ਦਿਨ ਜਦੋਂ ਕੰਮ ਕੀਤਾ, ਉਹ ਬਾਬਾ ਬੁੱਢਾ ਜੀ ਕੋਲ ਨਹੀਂ, ਸਗੋਂ ਉਹ ਲਾਈਨ ਦੇ ਵਿੱਚ ਲੱਗ ਗਿਆ ਜਿਹੜੇ ਗੁਰਸਿੱਖ ਨਿਸ਼ਕਾਮ ਸੇਵਾ ਕਰਦੇ ਸਨ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਭਾਈ ਨੂਰਾ ਆਇਆ ਨਾ, ਤਾਂ ਸਤਿਗੁਰੂ ਪੁੱਛਦੇ ਹਨ ਕਿ ਭਾਈ ਨੂਰਿਆ, ਤੂੰ ਤਾਂ ਰੋਜ਼ ਪੈਸੇ ਲੈ ਕੇ ਨਹੀਂ ਮਜ਼ਦੂਰੀ ਕਰਦਾ, ਤੂੰ ਅੱਜ ਇੱਧਰਲੀ ਲਾਈਨ ਦੇ ਵਿੱਚ ਕਿਉਂ ਆ ਗਿਆ? ਤਾਂ ਭਾਈ ਨੂਰਾ ਕਹਿਣ ਲੱਗਿਆ ਕਿ ਸਤਿਗੁਰੂ ਜੀ, ਅੱਜ ਮੈਂ ਜੋ ਵੀ ਸੇਵਾ ਕੀਤੀ ਹੈ ਨਾ, ਇਹੋ ਸੋਚ ਕੇ ਕੀਤਾ ਹੈ ਕਿ ਮੈਨੂੰ ਆਪ ਜੀ ਦਾ ਪਿਆਰ ਚਾਹੀਦਾ ਹੈ, ਕਿਉਂਕਿ ਜਦੋਂ ਮੈਂ ਆਪ ਜੀ ਦੇ ਸਿੱਖਾਂ ਨੂੰ ਦੇਖਦਾ ਹਾਂ ਨਾ, ਤਾਂ ਮੇਰਾ ਚਿਹਰਾ ਅੰਦਰੋਂ, ਮਨ ਅੰਦਰੋਂ ਖਿੜ ਜਾਂਦਾ ਹੈ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਸਤਿਗੁਰੂ ਜੀ, ਮੈਨੂੰ ਆਪ ਜੀ ਦਾ ਪਿਆਰ ਚਾਹੀਦਾ ਹੈ। ਸਤਿਗੁਰੂ ਕਹਿੰਦੇ ਕਿ ਦੱਸ, ਤੈਨੂੰ ਇਸ ਸੇਵਾ ਦੇ ਬਦਲੇ ਕੀ ਦਈਏ? ਤਾਂ ਭਾਈ ਨੂਰਾ ਕਹਿੰਦਾ ਕਿ ਸਤਿਗੁਰੂ ਜੀ, ਮੇਰੇ ਘਰ ਵਿੱਚ ਗਰੀਬੀ ਬਹੁਤ ਹੈ, ਦੁੱਖ ਬਹੁਤ ਹੈ, ਦਲਿੱਦਰ ਬਹੁਤ ਹੈ। ਤਾਂ ਸਤਿਗੁਰੂ ਕਹਿੰਦੇ ਕਿ ਭਾਈ ਨੂਰਿਆ, ਤੂੰ ਰੋਜ਼ ਦਿਹਾੜੀ ਕਰਕੇ ਪੈਸੇ ਲੈਂਦਾ ਸੀ, ਪਰ ਅੱਜ ਤੈਨੇ ਬਿਨਾਂ ਦਿਹਾੜੀ ਤੋਂ ਨਿਸ਼ਕਾਮ ਸੇਵਾ ਕੀਤੀ ਹੈ। ਤੇਰੇ ਮਨ ਵਿੱਚ ਇਹ ਖਿਆਲ ਨਹੀਂ ਆਇਆ ਵੀ ਮੈਂ ਪੈਸੇ ਤਾਂ ਲੈਣੇ ਨਹੀਂ, ਚੱਲ ਥੋੜ੍ਹੀ ਕਰ ਲੈਂਦਾ ਹਾਂ, ਪਰ ਤੂੰ ਆਪਣੀ ਇਮਾਨਦਾਰੀ ਨਾਲ ਤੇ ਦਿਲੋਂ ਸੇਵਾ ਕੀਤੀ ਹੈ। ਜਾਂ ਸਤਿਗੁਰੂ ਨੇ ਤੇਰਾ ਦੁੱਖ, ਦਲਿੱਦਰ ਤੇ ਗਰੀਬੀ ਕੱਟ ਦਿੱਤੀ ਤੇ ਤੇਰੀ ਇੱਕ ਦਿਨ ਦੀ ਸੇਵਾ ਅੱਜ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ, ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਗਈ। ਤੇ ਭਾਈ ਨੂਰਾ, ਇੱਕ ਦਿਨ ਦੀ ਇਹ ਸੇਵਾ ਦੇ ਨਾਲ ਇੱਕ ਦਿਨ ਤੇਰਾ ਇਹੋ ਜਿਹਾ ਆਏਗਾ ਕਿ ਇੱਕ ਜਨਮ ਦੇ ਵਿੱਚ ਤੂੰ ਬਾਦਸ਼ਾਹ ਹੋਏਗਾ, ਤੈਨੂੰ ਰਾਜ ਮਿਲੇਗਾ। ਇਹ ਸੁਣ ਕੇ ਭਾਈ ਨੂਰਾ ਸਤਿਗੁਰੂ ਜੀ ਤੋਂ ਅਸੀਸਾਂ ਲੈ ਕੇ ਜਦੋਂ ਬਾਹਰ ਜਾਂਦਾ ਹੈ, ਜਦੋਂ ਦਰਖਤ ਦੇ ਨਾਲ ਆਪਣੀ ਖੋਤੀ ਦੀ ਰੱਸੀ ਖੋਲ੍ਹਦਾ ਹੈ ਘਰ ਜਾਣ ਵਾਸਤੇ, ਤਾਂ ਉਹਦੇ ਮਨ ਵਿੱਚ ਇਹ ਖਿਆਲ ਆਉਂਦਾ ਹੈ ਵੀ ਮੈਂ ਕਿੰਨਾ ਸਵਾਰਥ ਹਾਂ, ਮੈਂ ਆਪਣੇ ਲਈ ਮੰਗ ਲਿਆ, ਆਪਣੇ ਬੱਚਿਆਂ ਲਈ ਮੰਗ ਲਿਆ, ਆਪਣੇ ਪਰਿਵਾਰ ਲਈ ਮੰਗ ਲਿਆ, ਪਰ ਇਸ ਜਾਨਵਰ ਦੇ ਲਈ ਤਾਂ ਮੈਂ ਸਤਿਗੁਰੂ ਤੋਂ ਕੁਝ ਨਹੀਂ ਮੰਗਿਆ, ਕਿਉਂਕਿ ਇਹ ਖੋਤੀ ਚਾਹੇ ਸੁੱਕਾ ਘਾਹ ਖਾਂਦੀ ਹੈ, ਪਰ ਇਹ ਮੇਰੇ ਪੂਰੇ ਪਰਿਵਾਰ ਨੂੰ ਪਾਲਦੀ ਹੈ।
ਤੇ ਭਾਈ ਨੂਰਾ ਦੁਬਾਰਾ ਸਤਿਗੁਰ ਕੋਲ ਚਲਾ ਗਿਆ ਤੇ ਸਤਿਗੁਰੂ ਜੀ ਪਰਕਰਮਾ ਦੇ ਵਿੱਚ ਵਾਪਸ ਆ ਰਹੇ ਸੀ ਤੇ ਸਤਿਗੁਰ ਪੁੱਛਦੇ ਹਨ ਕਿ ਭਾਈ ਨੂਰਾ, ਤੂੰ ਫੇਰ ਦੁਬਾਰਾ ਵਾਪਸ ਆ ਗਿਆ? ਤਾਂ ਭਾਈ ਨੂਰਾ ਕਹਿੰਦਾ ਹੈ ਕਿ ਸਤਿਗੁਰੂ ਜੀ, ਆਪ ਜੀ ਅੱਗੇ ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਆਪ ਜੀ ਨੇ ਮੇਰਾ ਉਧਾਰ ਕੀਤਾ, ਮੈਨੂੰ ਅਸੀਸਾਂ ਦਿੱਤੀਆਂ ਹਨ, ਇਹ ਮੇਰਾ ਜਾਨਵਰ ਹੈ, ਬਾਹਰ ਮੇਰੀ ਖੋਤੀ ਖੜੀ ਹੈ, ਉਹ ਮੇਰੇ ਪਰਿਵਾਰ ਨੂੰ ਪਾਲਦੀ ਹੈ, ਆਪ ਜੀ ਕਿਰਪਾ ਕਰੋ, ਉਸ ਦਾ ਵੀ ਪਾਰ ਉਤਾਰਾ ਕਰ ਦਿਓ। ਸਤਿਗੁਰੂ ਜੀ ਕਹਿੰਦੇ ਕਿ ਜਾ ਭਾਈ ਨੂਰਾ, ਜਿੱਥੇ ਤੇਰੀ ਗਰੀਬੀ ਕੱਟੀ ਉਸ ਦਾ ਵੀ ਪਾਰ ਉਤਾਰਾ ਹੋ ਜਾਵੇਗਾ, ਤੇਰੀ ਸੇਵਾ ਦੇ ਨਾਲ ਉਹ ਵੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਸਮਾਂ ਜਦੋਂ ਬੀਤ ਗਿਆ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਨੂਰੇ ਦੀ ਸਾਰੀ ਗਰੀਬੀ ਤੇ ਦਲਿੱਦਰ ਉਸ ਜਨਮ ਦੇ ਵਿੱਚ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਦਸਵੇਂ ਜਾਮੇ ਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਉਂਦੇ ਹਨ, ਤਾਂ ਇੱਕ ਘਟਨਾ ਇਹੋ ਜਿਹੀ ਹੋਈ ਕਿ ਜਦੋਂ ਔਰੰਗਜ਼ੇਬ ਗੱਦੀ ਤੇ ਬੈਠਾ ਸੀ, ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਨੂੰ ਜ਼ਫਰਨਾਮਾ ਜਦੋਂ ਲਿਖ ਕੇ ਭੇਜਿਆ, ਪੜ੍ਹਨ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਗਈ ਤਾਂ ਜੋ ਉਸ ਦਾ ਪੁੱਤਰ ਸੀ ਬਹਾਦਰ ਸ਼ਾਹ, ਉਹ ਰਾਜ ਲੈਣ ਦੇ ਲਈ ਅੱਗੇ ਹੋ ਰਿਹਾ ਸੀ, ਪਰ ਵਿਰੋਧੀਆਂ ਨੇ ਉਸ ਦੀ ਨਿੰਦਿਆ ਕੀਤੀ ਅਤੇ ਉਸ ਨੂੰ ਰਾਜ ਭਾਗ ਨਾ ਦਿੱਤਾ ਅਤੇ ਉਸ ਦੇ ਵਿਰੁੱਧ ਹੋ ਗਏ ਤੇ ਉਸ ਨੇ ਨਿਸ਼ਚਾ ਕਰ ਲਿਆ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣਾ ਹੈ। ਅਤੇ ਉਸਨੇ ਇੱਕ ਦਿਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਦਾ ਜਦੋਂ ਫੈਸਲਾ ਕੀਤਾ ਤਾਂ ਇੱਕ ਦਿਨ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਿਆ ਅਤੇ ਕਹਿਣ ਲੱਗਾ ਕਿ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਪਾਸ ਮੇਰੀ ਬੇਨਤੀ ਹੈ, ਜੋ ਮੇਰੇ ਪਿਤਾ ਨੇ ਕੀਤਾ ਆਪ ਜੀ ਭੁੱਲਾਂ ਨੂੰ ਬਖਸ਼ ਦਿਓ ਅਤੇ ਮੈਂ ਇਸ ਸਮੇਂ ਬਹੁਤ ਦੁਖੀ ਤੇ ਪਰੇਸ਼ਾਨ ਹਾਂ ਕਿਉਂਕਿ ਮੈਨੂੰ ਰਾਜ ਨਹੀਂ ਮਿਲ ਰਿਹਾ। ਤਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕਿ ਬਹਾਦਰ ਸ਼ਾਹ, ਰਾਜ ਤੈਨੂੰ ਮਿਲ ਜਾਵੇਗਾ, ਪਰ ਸਾਡੀਆਂ ਕੁਝ ਸ਼ਰਤਾਂ ਹਨ, ਕਿਉਂਕਿ ਤੇਰੇ ਪਿਤਾ ਦੇ ਰਾਜ ਦੇ ਵਿੱਚ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ, ਭਾਈ ਬੁੱਧੂ ਸ਼ਾਹ ਦਾ ਨਜਾਇਜ਼ ਕਤਲ ਹੋਇਆ, ਜਿਨ੍ਹਾਂ ਨੇ ਬੱਚਿਆਂ ਦੀਆਂ ਸਾਹ ਰਗਾਂ ਵੱਢੀਆਂ, ਉਹ ਜ਼ਾਲਮ ਹਜੇ ਜਿੰਦੇ ਹਨ। ਤੂੰ ਸਾਡੇ ਨਾਲ ਵਾਅਦਾ ਕਰ ਕਿ ਜੋ ਵੀ ਇਹ ਜ਼ੁਲਮ ਹੋਇਆ, ਇੰਨਾ ਕਹਿਰ ਹੋਇਆ, ਉਹਦਾ ਨਿਆਂ ਕਰੇਗਾ। ਬਹਾਦਰ ਸ਼ਾਹ ਨੇ ਸਤਿਗੁਰੂ ਨਾਲ ਇਹ ਵਾਅਦਾ ਕਰ ਲਿਆ ਕਿ ਸਤਿਗੁਰੂ ਜੀ, ਸਮਾਂ ਆਉਣ ਤੇ ਜੇ ਮੈਂ ਬਾਦਸ਼ਾਹ ਬਣ ਗਿਆ ਤਾਂ ਮੈਂ ਆਪ ਜੀ ਦੇ ਕਹੇ ਹੋਏ ਬਚਨਾਂ ਨੂੰ ਪੂਰਾ ਕਰਾਂਗਾ। ਸਮਾਂ ਜਦੋਂ ਬੀਤਦਾ ਗਿਆ, ਕਹਿੰਦੇ ਹਨ ਕਿ ਭਿਆਨਕ ਯੁੱਧ ਹੋਇਆ, ਲੜਾਈ ਹੋਈ, ਸਤਿਗੁਰੂ ਜੀ ਨੇ ਉਸ ਦਾ ਸਾਥ ਦਿੱਤਾ ਅਤੇ ਉਹ ਫੇਰ ਇੱਕ ਦਿਨ ਰਾਜਾ ਬਾਦਸ਼ਾਹ ਬਹਾਦਰ ਸ਼ਾਹ ਬਣ ਗਿਆ ਤੇ ਰਾਜ ਉਸ ਦੇ ਹੱਥ ਵਿੱਚ ਆ ਗਿਆ। ਉਸ ਤੋਂ ਬਾਅਦ ਉਸਨੇ ਸਤਿਗੁਰੂ ਜੀ ਦਾ ਧੰਨਵਾਦ ਕਰਨ ਦੇ ਲਈ ਮਨ ਵਿੱਚ ਫਿਰ ਇੱਛਾ ਪ੍ਰਗਟਾਈ। ਆਪਣੀ ਪਤਨੀ ਨੂੰ ਲੈ ਕੇ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਂਦੇੜ ਸਾਹਿਬ ਜਾ ਰਹੇ ਸਨ ਨਾ, ਤਾਂ ਸਤਿਗੁਰੂ ਆਗਰੇ ਰੁਕੇ ਹੋਏ ਸਨ। ਤਾਂ ਉਹ ਆਪਣੇ ਲੋਹ ਲਸ਼ਕਰ ਦੇ ਨਾਲ, ਸੈਨਿਕਾਂ ਦੇ ਨਾਲ, ਮੰਤਰੀਆਂ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦਾ ਹੈ। ਜਦੋਂ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਹੈ ਨਾ, ਤਾਂ ਸਤਿਗੁਰੂ ਜੀ ਉਸ ਨੂੰ ਦੇਖ ਕੇ ਮੁਸਕਰਾਉਂਦੇ ਹਨ। ਜਦੋਂ ਉਹ ਪੁੱਛਦਾ ਹੈ ਬਹਾਦਰ ਸ਼ਾਹ ਕਿ ਸਤਿਗੁਰੂ ਜੀ, ਮੇਰੀ ਬੇਨਤੀ ਹੈ ਆਪ ਜੀ ਦੇ ਚਰਨਾਂ ਪਾਸ ਕਿ ਮੈਂ ਬੜੇ ਅਮੀਰ ਪਰਿਵਾਰ ਦੇ ਵਿੱਚ ਪਲਿਆ ਹਾਂ, ਸਾਨੂੰ ਨਮਸਕਾਰ ਨਹੀਂ ਕਰਨਾ ਆਉਂਦਾ, ਸਾਨੂੰ ਮੱਥਾ ਨਹੀਂ ਟੇਕਣਾ ਆਉਂਦਾ, ਕੀ ਸਾਡੇ ਕੋਲੋਂ ਆਪ ਜੀ ਨੂੰ ਨਮਸਕਾਰ ਦੇ ਵਿੱਚ ਕੋਈ ਭੁੱਲ ਹੋ ਗਈ ਜੋ ਆਪ ਜੀ ਹੱਸ ਰਹੇ ਹੋ? ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਬਹਾਦਰ ਸ਼ਾਹ, ਤੇਰੇ ਨਾਲ ਇੱਕ ਸਾਖੀ ਸਾਂਝੀ ਕਰਨੀ ਹੈ। ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੇ ਵੇਲੇ ਨਾ ਇੱਕ ਭਾਈ ਨੂਰਾ ਹੋਇਆ, ਜਿਸ ਨੇ ਇੱਕ ਦਿਨ ਦੀ ਸੇਵਾ ਕੀਤੀ। ਸਤਿਗੁਰੂ ਜੀ ਨੇ ਉਸ ਨੂੰ ਬਚਨ ਕੀਤੇ ਸਨ ਕਿ ਭਾਈ ਤੇਰੀ ਗਰੀਬੀ ਦਲਿੱਦਰ ਇਸ ਜੋ ਤੇਰਾ ਹੁਣ ਸਮਾਂ ਚੱਲ ਰਿਹਾ ਇਹਦੇ ਵਿੱਚ ਹੀ ਖਤਮ ਹੋ ਜਾਏਗੀ, ਪਰ ਇੱਕ ਦਿਨ ਇੱਕ ਦਿਨ ਦੀ ਸੇਵਾ ਦਾ ਤੈਨੂੰ ਰਾਜ ਦੇਵਾਂਗੇ। ਕਹਿੰਦੇ ਅਸੀਂ ਉਹੀ ਸੋਚ ਰਹੇ ਹਾਂ। ਤੇ ਭਾਈ ਬਹਾਦਰ ਸ਼ਾਹ, ਤੈਨੂੰ ਪਤਾ ਹੈ ਕਿ ਉਸ ਨੂੰ ਰਾਜ ਕਿਵੇਂ ਮਿਲਿਆ? ਬਹਾਦਰ ਸ਼ਾਹ ਪੁੱਛਦਾ ਹੈ ਕਿ ਸਤਿਗੁਰੂ ਜੀ, ਉਹ ਕੌਣ ਹੈ, ਉਹ ਕੌਣ ਭਾਗਾਂ ਵਾਲਾ ਹੈ ਜਿਸ ਨੂੰ ਇੱਕ ਦਿਨ ਦਾ ਰਾਜ ਮਿਲਿਆ? ਤਾਂ ਗੁਰੂ ਗੋਬਿੰਦ ਸਿੰਘ ਜੀ ਮੁਸਕਰਾ ਕੇ ਕਹਿੰਦੇ ਹਨ ਕਿ ਅੱਜ ਜਿਸ ਤਖਤ ਤੇ ਉਹ ਬੈਠਾ ਹੈ ਨਾ, ਜੋ ਅੱਜ ਰਾਜ ਮਿਲਿਆ ਹੈ, ਉਸ ਵਿਅਕਤੀ ਦਾ ਨਾਮ ਹੈ ਬਹਾਦਰ ਸ਼ਾਹ। ਇਹ ਸੁਣ ਕੇ ਉਹ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਿਆ। ਕਹਿੰਦਾ, ਸਤਿਗੁਰੂ ਜੀ, ਜੋ ਬਚਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਕੀਤੇ ਸਨ ਉਹ ਦਸਵੇਂ ਜਾਮੇ ਦੇ ਵਿੱਚ ਪੂਰੇ ਹੋਏ ਹਨ। ਸਤਿਗੁਰੂ ਜੀ ਕਹਿੰਦੇ, ਹਾਂ, ਜੋ ਸਤਿਗੁਰੂ ਨੇ ਬਚਨ ਕੀਤੇ ਸਨ, ਗਰੀਬੀ ਤੇ ਦਲਿੱਦਰ ਉਸ ਸਮੇਂ ਹੀ ਕੱਢ ਦਿੱਤਾ ਗਿਆ ਸੀ, ਪਰ ਬਹਾਦਰ ਸ਼ਾਹ ਤੈਨੂੰ ਇਹ ਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਬਚਨਾਂ ਦਾ ਮਿਲਿਆ ਹੈ। ਉਸ ਤੋਂ ਬਾਅਦ ਬਹਾਦਰ ਸ਼ਾਹ ਪੁੱਛਦਾ ਹੈ ਕਿ ਸਤਿਗੁਰੂ ਜੀ, ਜੋ ਖੋਤੀ ਦੀ ਆਪ ਜੀ ਨੇ ਦੱਸਿਆ ਹੈ, ਕਿਉਂਕਿ ਸਤਿਗੁਰੂ ਜੀ ਨੇ ਸਾਰੀ ਘਟਨਾ ਉਸ ਨੂੰ ਦੱਸ ਦਿੱਤੀ ਸੀ। ਕਹਿੰਦਾ, ਸਤਿਗੁਰੂ ਜੀ, ਉਹ ਖੋਤੀ ਦਾ ਕੀ ਹੋਇਆ? ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੁਸਕਰਾ ਕੇ ਕਹਿੰਦੇ ਕਹਿੰਦੇ ਬਹਾਦਰ ਸ਼ਾਹ, ਉਹ ਖੋਤੀ ਦਾ ਵੀ ਸਤਿਗੁਰੂ ਨੇ ਦੇਖ ਭਲਾ ਕਰ ਦਿੱਤਾ, ਉਹਨੂੰ ਵੀ ਨਵਾਂ ਜਾਮਾ ਦੇ ਦਿੱਤਾ, ਨਵੇਂ ਜਨਮ ਦੇ ਵਿੱਚ ਪਾ ਦਿੱਤਾ। ਇਹ ਜੋ ਤੇਰੀ ਰਾਣੀ ਤੇਰੇ ਨਾਲ ਖੜੀ ਹੈ ਨਾ, ਇਹ ਉਹੀ ਹੈ। ਦੇਖ, ਸਤਿਗੁਰੂ ਜੀ ਨੇ ਇਹਨੂੰ ਵੀ ਨਵਾਂ ਜੀਵਨ ਦੇ ਕੇ ਅੱਜ ਤੇਰਾ ਸਾਥੀ ਬਣਾ ਦਿੱਤਾ। ਇਹ ਸੁਣ ਕੇ ਉਹ ਦੋਵੇਂ ਜੀ ਸਤਿਗੁਰੂ ਜੀ ਦੇ ਚਰਨੀ ਪੈ ਗਏ ਅਤੇ ਸਤਿਗੁਰੂ ਦਾ ਧੰਨਵਾਦ ਕਰਨ ਲੱਗ ਗਏ। ਸੋ ਇਹ ਸਾਖੀ ਦਾ ਮਕਸਦ ਸਿਰਫ ਇੰਨਾ ਹੀ ਸੀ ਕਿ ਜਦੋਂ ਸਤਿਗੁਰੂ ਜੀ ਜੇ ਚਾਹਣ ਨਾ, ਤਾਂ ਇੱਕ ਤਿਲ ਦੀ ਸੇਵਾ, ਇੱਕ ਮਿੰਟ ਦੀ ਸੇਵਾ ਜੇ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇ ਨਾ, ਤਾਂ ਸਤਿਗੁਰੂ ਜੀ ਜਨਮ ਮਰਨ ਤਾਂ ਕੱਟਦੇ ਹੀ ਹਨ ਤੇ ਜੀਵ ਨੂੰ ਇੰਨਾ ਕੁਝ ਮਿਲ ਜਾਂਦਾ ਹੈ ਜੋ ਉਸਨੇ ਕਦੇ ਸੋਚਿਆ ਨਹੀਂ ਹੁੰਦਾ। ਇਸ ਕਰਕੇ ਸੇਵਾ ਤੇ ਸਿਮਰਨ ਜ਼ਰੂਰ ਕਰਿਆ ਕਰੋ, ਚਾਹੇ ਪੰਜ ਮਿੰਟ ਲਈ ਗੁਰੂ ਘਰ ਸੇਵਾ ਕਰੋ, ਚਾਹੇ ਦਸ ਮਿੰਟ ਲਈ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।